ਵਸਦੀ ਰਹੇ ਤੁਹਾਡੀ ਨਗਰੀ, ਸੁੱਖ ਵਸਦੀ। ਵਾਲਿਓ, ਤੁਹਾਨੂੰ ਰੱਬ ਵੇ ਤਰੱਕੀਆਂ ਬਖਸ਼ੇ, ਬੇਟੀਆਂ ਨੂੰ ਲਵਾਉਣ ਵਾਲਿਓ, ਤੁਹਾਨੂੰ ਰੱਬ ਵੇ ਤਰੱਕੀਆਂ ਬਖਸ਼ੇ, ਬੇਟੀਆਂ ਨੂੰ ਵਾਲਿਓ, ਤੁਹਾਨੂੰ ਰੱਬ ਵੇ ਧੀਆਂ ਉਮਰਾਂ ਦੇਵੇ, ਬਈ ਧੀਆਂ ਨੂੰ ਮਿਲਾਉਣ ਵਾਲਿਓ। ਆਵੀਂ ਬਾਬਾ ਨਾਨਕਾ, ਜਾਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ। ਮੇਰੇ ਪੇਕਿਆਂ ਦੇ ਪਿੰਡ ਦੀਆਂ ਜੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਦੀਆਂ ਜੋਰ ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਦੀਆਂ ਜੋਰ ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਦੀਆਂ ਜੋਰ ਲੱਗੀਆਂ।
ਤੂੰ ਨੇਰਾ ਵੇ ਚੜ੍ਹਦੇ ਚੰਦਾ ਦੇਵੇ ਲਾਲੀ, ਕਿਉਂ ਕੱਤਿਆ ਤੂੰ ਕੇਰਾ
ਪਰਲੀ ਸਾਈਡ ਉੱਧਰ ਖੜੋ ਜੀ।
ਲੱਗੀ, ਉਹ ਕੀ ਲੱਗਦਾ ਤੇਰਾ ਵੀ ਮਾਂ ਬਾਪ ਦੇ ਅੱਖ ਦਾ ਤਾਰਾ, ਮੇਰਾ ਵੀਰ ਪਿਆਰਾ ਲੈ ਕੇ ਆਇਆ ਨੀ, ਧੀਆਂ ਦਾ ਸੰਧਾਰਾ ਲੈ ਕੇ ਆਇਆ ਨੀ, ਧੀਆਂ ਦਾ ਸੰਧਾਰਾ ਲੈ ਕੇ ਆਇਆ ਨੀ, ਧੀਆਂ ਦਾ ਸੰਧਾਰਾ ਲੈ ਕੇ ਆਇਆ ਨੀ, ਧੀਆਂ ਦਾ ਸੰਧਾਰਾ। ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ, ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ।
ਰਾਈ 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 ਆਪਾਂ ਦੋਵੇਂ ਨੱਚੀਏ, ਨਨਾਣ ਤੇ ਭਰਜਾਈ ਆਪਾਂ ਦੋਵੇਂ ਨੱਚੀਏ, ਨਨਾਣ ਤੇ ਭਰਜਾਈ ਆਪਾਂ ਦੋਵੇਂ।
ਮਾਤਾ।
ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬਾ ਰੋ ਰਹੀ ਆਂ? ਕਾਂਗੜ ਮੇਰੇ ਕਾਜ ਰਚਾਇਆ, ਮੈਂ ਹੋ ਰਹੀ ਆਂ। ਨਿਕਲੀ ਸੂਈ ਬਟਵਾਂ ਧਾਗਾ, ਬੈਠ ਕਸੀਦਾ ਕੱਢ ਰਹੀ ਆਂ। ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬਾ ਰੋ ਰਹੀ? ਵੀਰ ਮੇਰੇ ਨੇ ਕਾਜ ਰਚਾਇਆ, ਮੈਂ ਪਰਦੇਸਣ ਹੋ ਰਹੀ ਆਂ। ਨਿਕਲੀ ਸੂਈ ਬਟਵਾਂ ਧਾਗਾ, ਬੈਠ ਕਸੀਦਾ ਕੱਢ ਰਹੀ ਆਂ। ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬਾ ਰੋ ਰਹੀ ਆਂ? ਇੱਕ ਘੜੇ ਵਿੱਚ ਗੋਸ਼ ਬਾਜਰਾ, ਇੱਕ ਘੜੇ ਵਿੱਚ ਗੋਸ਼ ਬਾਜਰਾ, ਇੱਕ ਘੜੇ ਵਿੱਚ
ਤਿੰਨੇ ਜਣੀਆਂ ਪਾਈ।
ਸਤਿਕਾਰਯੋਗ ਮਾਣਯੋਗ ਬਜ਼ੁਰਗ, ਪਿਆਰੇ ਭੈਣ, ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ।
ਢੋਲ ਮੇਰੇ ਦਾ ਬਾਣਾ ਵੀ ਮੋਠਾਂ ਦੀ ਮੈਂ ਦਾਲ ਬਣਾਈ, ਮੋਠਾਂ ਦੀ ਮੈਂ ਦਾਲ ਬਣਾਈ, ਸ਼ਾਮ ਮੇਰੇ ਦਾ ਖਾਣਾ ਵੇ ਸੱਤ ਕਰਕੇ ਚਲੀ ਚੁਬਾਰੇ। ਬਾਗਾ ਦਿੱਤਾ ਸਰਾਣਾ ਸੀ ਹੁਕਮ ਕਰੋ, ਮੈਂ ਜੰਨਤ ਤੇ ਜਾਣਾ ਸਾਨੂੰ।
ਪੰਜਾਬ ਦਾ ਕਲਚਰ, ਪੰਜਾਬ ਦਾ ਕਲਚਰ ਬਹੁਤ ਵੱਡਾ ਹੈ। ਬੋਲੀ, ਪਹਿਰਾਵਾ, ਰਹਿਣ। ਆਓ ਅਸੀਂ ਸਾਰੇ ਰਲ ਕੇ ਇੱਕ ਵਾਅਦਾ ਕਰੀਏ ਕਿ ਅਸੀਂ ਆਪਣੀ ਪੰਜਾਬੀ ਕਿ ਸਾਡੇ ਲੋਕ ਗੀਤ ਤੇ ਸਾਡੇ ਤਿਉਹਾਰ ਸਦਾ ਜੀਵਤ ਰਹਿਣ। ਤੇ ਇਸ ਤੀਆਂ ਦੇ ਮੇਲੇ ਨੂੰ ਸਪਾਂਸਰ ਕੀਤਾ ਹੈ ਰਾਜ ਗੋਇਲ ਭੀਟੀਵਾਲਾ ਤੋਂ, ਜੋ ਕਿ ਸ਼ੁੱਧ ਕੇਂਦਰੀ ਦੇ ਗਹਿਣੇ
ਤੂੰ ਫੜ ਵਹਿੰਦੀ ਅੰਦਰ ਲੈ ਕੇ ਜਾਊਂਗਾ, ਮੈਂ ਵੀ ਤੇਰਾ ਪਤੰਦਰ ਲੈ ਕੇ ਜਾਊਂਗਾ, ਮੈਂ ਵੀ ਤੇਰਾ ਪਤੰਦਰ ਲੈ ਕੇ ਜਾਊਂਗਾ। ਮੈਂ ਤਾਂ ਤੈਨੂੰ ਲੈ ਕੇ ਆ ਗਿਆ, ਢੋਲ ਵਹਿੰਦੀ ਖੂੰਜੇ ਲੈ ਕੇ ਜਾਊਂਗਾ, ਮੋਤੀ ਵਾਲੀਏ ਖੂੰਜੇ ਲੈ ਕੇ ਜਾਊਂਗਾ, ਮੋਤੀ ਵਾਲੀਏ ਖੂੰਜੇ ਲੈ ਕੇ ਜਾਊਂਗਾ, ਮੋਤੀ ਵਾਲੀਏ।
ਤੀਆਂ ਨੂੰ ਤਾਂ ਲੈ ਜੀਂ ਵੀਰ ਨਾ, ਪਾਈਆ ਕੱਤੂ ਕੇ ਖੜਾਊਂ।
ਬਹੁਤੇ ਨੀ ਭਰਾਵਾਂ ਵਾਲੀਏ, ਤੈਨੂੰ ਤੀਆਂ ਤੇ ਲੈਣ ਨਾ ਆਏ। ਬਹੁਤੇ ਨੀ ਭਰਾਵਾਂ ਵਾਲੀਏ, ਤੈਨੂੰ ਤੀਆਂ ਤੇ ਲੈਣ, ਤੈਥੋਂ ਡਰਦੇ ਲੈਣ ਨਾ ਆਏ।
ਹੌਲੀ, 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 ਹੌਲੀ।
ਵਾਵੇ ਬਾਪੂ, ਮੇਰੀ ਸੱਸ ਕਤਰੀ, ਦੁੱਧ ਰੱਖ ਕੇ ਪਾਣੀ ਦਾ ਜੱਗ ਪਾਵੇ। ਸੱਸ ਨਾਲ ਮੈਂ ਕਤਰੀ, ਦੁੱਧ ਕੱਢ ਕੇ ਪਾਣੀ ਦਾ ਜੱਗ ਪਾਵਾਂ। ਸੱਸ ਨਾਲ ਮੈਂ ਕਤਰੀ, ਦੁੱਧ ਕੱਢ ਕੇ ਪਾਣੀ ਦਾ ਜੱਗ ਪਾਵਾਂ। ਸੱਸਾ ਸੱਸਾ ਕੋਈ ਟੈਂਗੜੀ ਕੁੰਡਾ ਨਾ ਖੋਲ੍ਹੇ, ਕੋਠੇ ਕੋਠੇ ਆ ਜੀਂ ਵੀਰ ਨਾ। ਸੱਸ ਟੈਂਗੜੀ ਕੁੰਡਾ ਨਾ ਖੋਲ੍ਹੇ, ਕੋਠੇ ਕੋਠੇ ਆ ਜੀਂ ਵੀਰ ਨਾ।
ਭੀਟੀਵਾਲਾ ਨਗਰ ਦੀ ਪੰਚਾਇਤ ਵੱਲੋਂ ਸਰਪੰਚ ਸਾਹਿਬ ਜਗਵਿੰਦਰ ਸਿੰਘ ਜੀ ਕਾਲਾ, ਸਮੂਹ ਮੈਂਬਰ ਸਾਹਿਬਾਨ, ਸਾਡੇ ਵੱਡੇ ਬਜ਼ੁਰਗ, ਵੱਡੀਆਂ ਮਾਵਾਂ, ਉਹਨਾਂ ਦੇ ਆਸ਼ੀਰਵਾਦ ਨਾਲ, ਪੰਚਾਇਤ ਦੇ ਉਪਰਾਲੇ ਨਾਲ ਤੀਆਂ ਦਾ, ਜੇ ਮੈਂ ਕਹਾਂ, ਭੀਟੀਵਾਲੇ ਨਗਰ ਦੇ ਇਸ ਸਕੂਲ ਵਿੱਚ ਮਹਾ ਉਤਸਵ ਹੈ। ਸਾਡਾ ਬਹੁਤ ਹੀ ਪਿਆਰਾ ਤਿਉਹਾਰ ਹੈ। ਧੀਆਂ ਭੈਣਾਂ ਨੂੰ, ਕੁੜੀਆਂ ਕਤਰੀਆਂ ਨੂੰ, ਸਾਡੀਆਂ ਬੱਚੀਆਂ ਨੂੰ, ਇੱਥੋਂ ਤੱਕ ਸਾਡੀਆਂ ਵੱਡੀਆਂ ਵੀ ਜਿਹੜੀਆਂ ਭੈਣਾਂ ਦੂਰ ਦੁਰੇਡੇ ਜਦੋਂ ਵਿਆਹੀਆਂ ਜਾਂਦੀਆਂ, ਇੱਕ ਦੂਸਰੇ ਨਾਲ ਨਗਰ ਵਿੱਚ ਬਚਪਨ ਜਿਹੜਾ ਬੀਤਿਆ ਹੁੰਦਾ ਹੈ, ਉਸ ਨੂੰ ਕਿਉਂਕਿ ਕਦੇ ਫਿਰ ਮੇਲ ਮਿਲਾਪ ਬਹੁਤ ਔਖੇ ਹੋ ਜਾਂਦੇ ਆ, ਕੋਈ ਕਿਸੇ ਥਾਂ, ਕੋਈ ਕਿਸੇ ਥਾਂ। ਇਹ ਇੱਕ ਮਹਾਨ ਤਿਉਹਾਰ ਹੈ ਜਦੋਂ ਸਾਡੀਆਂ ਧੀਆਂ ਭੈਣਾਂ, ਭੂਆ, ਭਤੀਜੀਆਂ, ਉਹ ਇਸ ਤਿਉਹਾਰ ਵਿੱਚ ਇਕੱਠੀਆਂ ਹੁੰਦੀਆਂ, ਜਿੱਥੇ ਇੱਕ ਦੂਸਰੇ ਦੀ ਸੁੱਖ ਸਾਂਦ ਵੀ ਜਾਣ ਲੈਂਦੀਆਂ। ਪੇਕਿਆਂ ਲਈ ਵੀ ਬਹੁਤ ਵੱਡਾ ਮਾਣ ਹੁੰਦਾ ਹੈ, ਖਾਸ ਕਰਕੇ ਧੀਆਂ ਨੂੰ ਪੇਕਿਆਂ ਤੇ ਵੱਡਾ ਮਾਣ ਹੁੰਦਾ ਜਦੋਂ ਇਹਨਾਂ ਦਿਨਾਂ 'ਚ ਆਉਂਦੀਆਂ। ਦੇ ਗੀਤ ਤੇ ਗਿੱਧੇ ਪੈਂਦੇ ਆ, ਇਹ ਵੀ ਪੇਕਿਆਂ ਦੀ ਸੁੱਖ ਹੀ ਹੁੰਦੀ ਹੈ।
ਸੁਭਾਸ਼ ਮਹਿਤਾ, ਪ੍ਰਧਾਨ ਪ੍ਰੈਸ ਟਰਸਟ ਕੋਟਕਪੂਰਾ। ਆਓ ਜੀ, ਸੁਭਾਸ਼ ਮਹਿਤਾ ਜੀ। ਪ੍ਰੋਗਰਾਮ ਚੱਲ ਰਿਹਾ ਹੈ, ਵਧਾਈ ਦੇ ਪਾਤਰ ਹੈ ਸਮੂਹ ਗ੍ਰਾਮ ਪੰਚਾਇਤ ਪਿੰਡ ਭੀਟੀਵਾਲਾ। ਉਸ ਤੋਂ ਵੱਧ ਉਤਸ਼ਾਹ ਜਿਹੜੇ ਸਾਡੇ ਪੰਚ ਸਰਪੰਚ ਤੇ ਦੂਰ ਨੇੜਿਓਂ ਆਏ ਭੈਣ ਭਰਾ ਤੇ ਭੈਣਾਂ, ਬਹੁਤ ਉਤਸ਼ਾਹ ਨਾਲ ਚੱਲ ਰਿਹਾ। ਪਿਛਲੇ ਲੰਮੇ ਸਮੇਂ ਤੋਂ ਕਰ ਰਹੇ ਹਾਂ, ਵੈਸੇ ਇਸ ਵਾਰ ਅਸੀਂ ਉਦੋਂ ਵੀ ਸੋਹਣਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਹੋ ਗਿਆ। ਅੱਗੇ ਤੇ ਬਾਬਾ ਟਹਿਲ ਦਾਸ ਜੀ ਹੋਰਾਂ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਆਉਣ ਵਾਲੀਆਂ ਤੀਆਂ 'ਚ ਭੂਆ ਜੀ ਸਾਡੇ ਵਿੱਚ ਫੇਰ ਮੌਜੂਦ ਹੋਣ, ਤਾਂ ਕਿ ਸਾਨੂੰ ਫੇਰ ਉਤਸ਼ਾਹ ਮਿਲੇ ਕਿ ਐਡੀ ਲੌਂਗ ਜਰਨੀ ਕਰਕੇ ਭੂਆ ਜੀ ਅੱਜ ਸਾਡੇ ਦਰਮਿਆਨ ਅਗਲੇ ਸਾਲ ਫੇਰ ਆਉਣ। ਮਹਾਰਾਜ ਕਰੇ ਇਹਨਾਂ ਦੀ ਉਮਰ ਤੇ ਕਾਮਯਾਬੀ ਸਾਡੇ ਲਈ ਇੱਕ ਚਾਨਣ ਮੁਨਾਰਾ ਹੈ। ਅਸੀਂ ਦੁਬਾਰਾ ਬਾਬਾ ਟਹਿਲ ਦਾਸ ਜੀ ਅੱਗੇ ਬੇਨਤੀ ਕਰਦੇ ਹਾਂ ਕਿ ਮਾਤਾ ਨੂੰ ਤੰਦਰੁਸਤੀ ਤੇ ਚੜ੍ਹਦੀ ਕਲਾ ਬਖਸ਼ਣ, ਅਗਲੇ ਵਾਰ ਫੇਰ ਸਾਡੇ ਵਿੱਚ ਮੌਜੂਦ ਹੋਣ।
ਬਹੁਤ ਬਹੁਤ ਮਿਹਰਬਾਨੀ। ਇਹਨਾਂ ਨੂੰ ਕੋਈ ਬਾਹਰ ਲਿਆਓ, ਅੱਗੇ ਲਿਆਓ, ਥੋੜ੍ਹਾ ਜਿਹਾ ਅੱਗੇ ਲਿਆਓ, ਲਿਆਓ, ਲਿਆਓ। ਅਸੀਂ ਅੱਜ ਬਹੁਤ, ਸਾਨੂੰ ਇਸ ਗੱਲ ਦਾ ਮਾਣ ਹੈ ਕਿ ਸਾਡੇ ਸਭ ਤੋਂ ਵੱਡੀ ਉਮਰ ਦੇ ਭੂਆ ਜੀ ਸਾਡੀਆਂ ਤੀਆਂ ਦੇ ਵਿੱਚ ਅੱਜ ਸ਼ਾਮਲ ਹੋਏ ਹੈ। ਇਸ ਕਰਕੇ ਬਹੁਤ ਖੁਸ਼ੀ ਦੀ ਗੱਲ ਹੈ। ਗਾਂਹ ਤੋਂ ਵੀ ਆਪਾਂ ਇਹ ਕੋਈ ਵੱਡਾ ਉਪਰਾਲਾ ਕਰਕੇ ਆਪਾਂ ਇਹਨਾਂ ਤੀਆਂ ਨੂੰ ਦੂਰ ਤੱਕ ਪਹੁੰਚਾਉਣਾ ਹੈ। ਇੱਕ ਵਾਰੀ ਤਾੜੀ ਜ਼ਰੂਰ ਲਾ ਦਿਓ ਭੂਆ ਜੀ ਦੇ ਨਾਂ ਤੇ।
ਲੈ ਲੈਣਾ ਚਾਹੀਦਾ। ਇਹ ਜਿਹੜੀਆਂ ਸਾਡੀਆਂ ਬੱਚੀਆਂ, ਧੀਆਂ, ਭੈਣਾਂ ਵੱਡੀਆਂ, ਉਹਨਾਂ ਦੀਆਂ ਜੇ ਭੂਆ ਲਾ ਲਓ, ਇੱਕ ਦੂਸਰੇ ਨਾਲ ਮੇਲ ਮਿਲਾਪ ਤੇ ਜਾਣ ਪਛਾਣ ਹੋਰ ਤਾਜ਼ਾ ਹੋ ਜਾਂਦੀ ਹੈ। ਸੋ ਇਹ ਚੰਗਾ ਤਿਉਹਾਰ ਹੈ, ਇਹ ਲੋਕਾਂ ਨੂੰ ਰਲ ਮਿਲ ਕੇ ਆਪਣੀਆਂ ਬੱਚੀਆਂ ਲਈ ਮਨਾਉਣਾ ਚਾਹੀਦਾ।
ਖੁੱਡੀਆਂ ਸਾਹਿਬ, ਜਿਵੇਂ ਅੱਜ ਕੱਲ੍ਹ ਲੋਕ ਪਿਛਲੇ ਰੀਤੀ ਰਿਵਾਜਾਂ ਨੂੰ, ਰਿਸ਼ਤੇਦਾਰੀਆਂ ਨੂੰ ਮੋਬਾਈਲ ਦੇ ਯੁੱਗ ਕਰਕੇ, ਕੁਝ ਸਮਾਂ ਬਦਲਣ ਕਰਕੇ ਜੋ ਭੁੱਲਦੇ ਜਾ ਰਹੇ ਆ, ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਵੈਸੇ ਵੇਖੋ ਜੀ, ਜਿਹੜਾ ਭਾਈਚਾਰਾ, ਮੇਲ ਮਿਲਾਪ ਤੇ ਸਾਂਝਾਂ ਇਹ ਰਿਸ਼ਤਿਆਂ ਦੀਆਂ, ਜੇ ਇਹਨੂੰ ਅਸੀਂ ਕਾਇਮ ਰੱਖਾਂਗੇ ਤਾਂ ਸਦਾ ਲਈ ਸੁਖੀ ਰਵਾਂਗੇ।
ਤੇ ਖੁੱਡੀਆਂ ਸਾਹਿਬ, ਤੁਸੀਂ ਸੰਦੇਸ਼ ਕੀ ਦੇਣਾ ਚਾਹੋਗੇ? ਅੱਜ ਤੀਆਂ ਦਾ ਮੇਲਾ ਲੱਗਿਆ ਹੈ।
ਮੈਂ ਵੇਖੋ, ਹੈ ਤਾਂ ਸਾਡੀਆਂ ਬੱਚੀਆਂ ਦਾ, ਧੀਆਂ ਭੈਣਾਂ ਦਾ ਪ੍ਰੋਗਰਾਮ।
ਗੁਰਮਨ ਕੌਰ ਫਸਟ।
ਉਹਦੇ ਨੁਮਾਇੰਦਾ ਹੋਣ ਦੇ ਨਾਤੇ
ਗੁਰਮਨ ਕੌਰ ਫਸਟ ਜੀ।
ਅੱਜ ਦੇ ਦਿਨ ਦਾ ਬੁਲਾਵਾ ਦਿੱਤਾ ਹੈ। ਸੋ ਮੈਂ ਆਪਣੀਆਂ ਭੈਣਾਂ ਨੂੰ, ਬੱਚੀਆਂ ਨੂੰ, ਵੱਡੀਆਂ ਜਿਹੜੀਆਂ
ਲਵਜੀਤ ਕੌਰ ਸੈਕੰਡ ਹੈ ਜੀ। ਲਵਪ੍ਰੀਤ ਕੌਰ ਥਰਡ ਹੈ ਜੀ।
ਉਹਨਾਂ
ਬਹੁਤ ਬਹੁਤ ਮਿਹਰਬਾਨੀ ਸਰ, ਤਾੜੀਆਂ ਲਾ ਦਿਓ।
ਜਿਹੜਾ ਤੁਹਾਡਾ ਹੀ ਪ੍ਰੋਗਰਾਮ ਹੈ, ਤੁਹਾਡਾ ਹੀ ਤਿਉਹਾਰ ਹੈ। ਤੁਸੀਂ ਸਗੋਂ ਜਦੋਂ ਤੁਸੀਂ ਪੇਕਿਆਂ 'ਚ ਆਉਂਦੇ ਆ, ਇੱਕ ਪੇਕਿਆਂ 'ਚ ਆ ਕੇ ਨਵੀਂ ਸਾਂਝ ਵੀ ਬਣਦੀ ਹੈ, ਹੋਰ ਆਸੇ-ਪਾਸੇ ਦੇ ਘਰਾਂ ਨਾਲ, ਭਾਈਚਾਰੇ ਨਾਲ ਮੇਲ ਮਿਲਾਪ ਵੀ ਬਣ ਜਾਂਦਾ ਹੈ। ਤੇ ਇੱਕ ਧੀਆਂ ਧਿਆਣੀਆਂ ਜਦੋਂ ਆਪਦੇ ਘਰਾਂ ਵਿੱਚ ਆਉਂਦੀਆਂ ਤੇ ਘਰਾਂ ਵਿੱਚ ਬਹੁਤ
ਸੁਖਜੀਤ ਸਿੰਘ ਜੀ, ਹਰੀਕੇ ਕਲਾਂ ਤੇ ਸਰਪੰਚ ਵੱਲੋਂ ਤੇ ਧੀਆਂ ਵੱਲੋਂ ਜੀ।
ਧੀਆਂ ਵੱਲੋਂ ਲਗਾਇਆ ਹੈ। ਹਾਂਜੀ। ਤੁਸੀਂ ਕੀ ਕਹਿਣਾ ਚਾਹੋਗੇ ਇਸ ਤੀਆਂ ਦੇ ਮੇਲੇ ਬਾਰੇ?
ਅਸੀਂ ਕਹਿਣਾ ਚਾਹਾਂਗੇ ਵੀ ਪਿੰਡ ਦੇ ਸਰਪੰਚ ਦਾ ਬਹੁਤ ਬਹੁਤ ਧੰਨਵਾਦ, ਤਹਿ ਦਿਲੋਂ ਬੇਨਤੀ ਕਰਦੇ ਹਾਂ ਅਸੀਂ ਵੀ ਪਿੰਡ ਦੇ ਸਰਪੰਚ ਦਾ ਤਹਿ ਦਿਲੋਂ ਧੰਨਵਾਦ ਸਾਡੇ ਸਾਰਿਆਂ ਵੱਲੋਂ। ਅਸੀਂ ਐਂ ਕਹਿੰਦੇ ਹਾਂ ਵੀ ਜਿਨ੍ਹਾਂ ਨੇ ਸਾਨੂੰ ਵਿਛੜੀਆਂ ਰੂਹਾਂ, 30-30 ਸਾਲ ਹੋ ਗਏ ਸਾਨੂੰ ਮੈਰਿਜ ਹੋਈ ਨੂੰ, ਅੱਜ ਸਾਨੂੰ ਮਿਲਾਇਆ ਸੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਪਹਿਲਾਂ ਸਾਨੂੰ ਬਹੁਤ ਚਿਰ ਹੋ ਗਿਆ ਸੀਗਾ ਜੀ, ਅਸੀਂ ਕੁੜੀਆਂ ਮਿਲੀਆਂ ਨੂੰ। 30-30, 35-35, 40-40 ਸਾਲ ਹੋ ਗਏ ਸੀ ਸਾਨੂੰ ਮਿਲੀਆਂ ਨੂੰ। ਫਿਰ ਅਸੀਂ ਇੱਕ ਜਰੀਆ ਬਣੀਆਂ, ਤਿੰਨ ਚਾਰ ਭੈਣਾਂ ਰਲ ਕੇ ਅਸੀਂ ਫੋਨ ਇਕੱਠੇ ਕੀਤੇ ਕੁੜੀਆਂ ਦੇ ਸਾਰੀਆਂ ਦੇ, ਕਿਸੇ ਨਾ ਕਿਸੇ ਜਰੀਏ ਸਹੁਰੇ ਬੈਠੇ ਹੋਏ ਵੀ। ਫਿਰ ਪਹਿਲਾਂ ਅਸੀਂ ਤਿੰਨ ਚਾਰ ਸੀ, ਫਿਰ ਹੁਣ ਫਰੈਂਡ ਸਰਕਲ ਸਾਡਾ ਵਧ ਕੇ ਬਹੁਤ ਵੱਡਾ ਹੋ ਗਿਆ।
ਠੀਕ ਹੈ।
ਹਾਂ, ਤੇ ਫਿਰ ਅਸੀਂ ਸੋਚਿਆ, ਜਿਹੜੀਆਂ ਸਾਡੇ ਪਹਿਲੀ ਵਾਰੀ ਤੀਆਂ ਤੇ ਆਈਆਂ ਭੈਣਾਂ, ਬਜ਼ੁਰਗ ਮਾਤਾ ਆਈਆਂ, ਉਹਨਾਂ ਨੇ ਸਾਨੂੰ ਇੰਨਾ ਆਸ਼ੀਰਵਾਦ ਦਿੱਤਾ, ਇੰਨਾ ਪਿਆਰ ਦਿੱਤਾ ਨਾ, ਉਹ ਪਤਾ ਕੀ ਕਹਿੰਦੀਆਂ? ਕਹਿੰਦੀਆਂ, ਸਾਨੂੰ 40-40 ਸਾਲਾਂ ਤੋਂ ਤੁਸੀਂ ਮਿਲਾਇਆ। ਫਿਰ ਸਾਨੂੰ ਇੰਨਾ ਦਿਲ ਨੂੰ ਸਕੂਨ ਮਿਲਿਆ, ਬਹੁਤ ਸਕੂਨ ਮਿਲਿਆ। ਫਿਰ ਸਾਨੂੰ ਪਿਛਲੀ ਵਾਰ ਜਦੋਂ ਅਸੀਂ ਆਏ, ਸਰਪੰਚ ਸਾਹਿਬ ਨੇ, ਸਾਡੇ ਵੀਰ ਜੀ ਨੇ, ਉਹਨਾਂ ਨੇ ਸਾਨੂੰ ਕਿਹਾ, ਧੀਆਂ ਨੂੰ ਸੱਦਾ ਦਿੱਤਾ ਇਸ ਪਿੰਡ ਦੇ ਵਿੱਚ ਵੀ ਇਸ ਵਾਰ ਅਸੀਂ ਤੀਆਂ ਲਵਾਵਾਂਗੇ ਧੀਓ, ਤੁਸੀਂ ਆਓ ਸਾਡੇ ਪਿੰਡ ਵਿੱਚ। ਤੇ ਅਸੀਂ ਆਏਂ ਹੀ ਆਉਂਦੀਆਂ ਰਹੀਏ, ਖੁਸ਼ੀ ਦੇ ਖੇੜਿਆਂ ਦੇ ਆਈਏ ਅਸੀਂ।
Very good.
ਦੁੱਖ ਦੇ ਵੇਲੇ ਨਾ ਆਈਏ।
ਇਹ ਕਿਹੜੀ ਕਿਹੜੀ ਜਗ੍ਹਾ ਤੋਂ ਸਾਰੀਆਂ ਧੀਆਂ ਭੈਣਾਂ ਪਹੁੰਚੀਆਂ ਨੇ?
ਅਸੀਂ ਬਹੁਤ ਦੂਰ।
ਹਾਂਜੀ, ਕਿਹੜੀ ਜਗ੍ਹਾ ਤੋਂ?
ਮੈਂ ਬਠਿੰਡਾ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਅਸੀਂ ਬਠਿੰਡਾ ਤੋਂ।
ਵੈਰੀ, ਤੁਸੀਂ ਮਾਤਾ ਜੀ?
ਅਸੀਂ ਫਰੀਦਕੋਟ ਤੋਂ।
ਤੁਸੀਂ ਭੈਣ ਜੀ?
ਪੀਲੀ ਬੰਗਾ ਤੋਂ।
ਤੁਸੀਂ ਜੀ? ਤੁਸੀਂ ਪਿੰਡ ਭੀਟੀਵਾਲਾ ਤੋਂ। ਹੋਰ ਤੋਂ ਤੁਸੀਂ ਭੈਣ ਜੀ ਕਿੱਥੋਂ ਆਏ? ਇਹ ਹਰੀਕੇ ਕਲਾਂ ਤੋਂ। ਹਰੀਕੇ ਕਲਾਂ ਤੋਂ, ਜਿਹੜਾ ਕਿ ਮੁਕਤਸਰ ਜ਼ਿਲ੍ਹਾ ਦੇ ਭੀਟੀਵਾਲੇ ਤੋਂ ਅਤੇ ਫਰੀਦਕੋਟ ਤੋਂ, ਹੋਰ ਵੀ ਕਈ ਜਗ੍ਹਾ ਤੋਂ। ਹਾਂਜੀ, ਸਰਸੇ ਤੋਂ। ਵਾਹ ਜੀ ਵਾਹ, ਬਹੁਤ ਦੂਰ ਦੂਰ ਤੋਂ ਭੈਣਾਂ ਪਹੁੰਚੀਆਂ ਨੇ ਮੇਲਾ ਤੀਆਂ ਧੀ ਦੀਆਂ ਦੇ ਤਿਉਹਾਰ ਮਨਾਉਣ ਦੇ ਲਈ। ਆਪਣੇ ਘਰ ਪਹੁੰਚ ਕੇ ਤੇ ਖੁਸ਼ੀਆਂ ਦਾ ਮੇਲਾ ਮਨਾਉਂਦੀਆਂ ਨੇ। ਇਹ ਕਿੰਨੇ ਸਾਲ ਤੋਂ ਚੱਲ ਰਿਹਾ ਭੈਣ ਜੀ, ਕੁਛ ਦੱਸੋਗੇ? ਕਿੰਨੇ ਟਾਈਮ ਤੋਂ ਆ ਰਹੇ ਹੋ ਤੁਸੀਂ?
ਪਿਛਲੇ 3-4 ਸਾਲਾਂ ਤੋਂ।
3-4 ਸਾਲਾਂ ਤੋਂ ਆ ਰਹੇ ਹੋ। ਤੁਹਾਨੂੰ ਕਿਸ ਤਰ੍ਹਾਂ ਲੱਗਦਾ ਮੇਲੇ 'ਚ ਆ ਕੇ? ਖੁਸ਼ੀ ਮਹਿਸੂਸ ਹੁੰਦੀ ਹੈ? ਕੀ ਤੁਸੀਂ ਅੱਗੇ ਵੀ ਆਉਣਾ ਚਾਹੋਗੇ ਇਸ ਮੇਲੇ ਦੇ ਵਿੱਚ? ਹਾਂਜੀ, ਤੁਸੀਂ ਕੁਝ ਕਹਿਣਾ ਚਾਹੋਗੇ?
ਮੈਂ ਤਾਂ ਪਹਿਲੀ ਵਾਰੀ ਆਈ।
ਠੀਕ ਹੈ ਜੀ, ਪਹਿਲੀ। ਹਾਂਜੀ।
ਹਾਂਜੀ, ਮੈਂ ਇਸ ਪਿੰਡ ਦੇ ਡਿਸਪੈਂਸਰੀ।
ਵੈਰੀ ਗੁੱਡ। ਹਾਂਜੀ।
CHO ਜੀ ਮੈਂ ਇਸ ਪਿੰਡ ਦੀ।
ਵੈਰੀ ਗੁੱਡ, ਸਵਾਗਤ ਹੈ ਆਪ ਜੀ ਦਾ ਵੀ। ਤੇ ਸਾਡੇ ਡਾਕਟਰ ਸਾਹਿਬ ਵੀ ਪਹੁੰਚੇ ਹੋਏ ਨੇ ਅਤੇ ਹੋਰ ਭੈਣਾਂ ਪਹੁੰਚੇ ਨੇ। ਹਾਂਜੀ, ਕੁਝ ਬੋਲਣਾ ਚਾਹੋਗੇ ਇਸ ਮੇਲੇ ਬਾਰੇ?
ਅਸੀਂ ਚਾਹੁੰਦੇ ਹਾਂ ਵੀ ਧੀਆਂ ਆਏਂ ਮਿਲਦੀਆਂ ਰਹਿਣ, ਸਾਨੂੰ ਖੁਸ਼ੀਆਂ ਮਿਲਦੀਆਂ ਰਹਿਣ, ਸਾਰਾ ਮਤਲਬ ਬਜ਼ੁਰਗ, ਸਾਰੀਆਂ ਭੈਣਾਂ, ਅਸੀਂ ਸਭ ਮਿਲ ਲੈਂਦੇ ਹਾਂ।
ਵਾਹ ਜੀ।
ਤੀਆਂ ਦਾ ਤਿਉਹਾਰ ਵਾਰ-ਵਾਰ ਆਉਂਦਾ ਰਹੇ।
ਵਾਹ ਜੀ।
ਦਾ ਖੇੜਾ ਜੀ, ਆ ਕੇ ਸਾਡੇ ਸਾਰੇ ਦੁੱਖ ਦੂਰ ਹੋ ਜਾਂਦੇ ਆ, ਟੈਨਸ਼ਨਾਂ ਦੂਰ ਹੋ ਜਾਂਦੀਆਂ ਇੱਥੇ ਆ ਕੇ।
ਵਾਹ ਜੀ ਵਾਹ, ਇਹ ਜਿਹੜਾ ਤੀਆਂ ਦਾ ਮੇਲਾ ਤਿਉਹਾਰ ਮਨਾਉਣ ਦੇ ਲਈ ਭੈਣਾਂ ਪਹੁੰਚੀਆਂ ਨੇ ਤੇ ਇਹਨਾਂ ਦਾ ਸਵਾਗਤ ਹੈ ਤੇ ਇਸੇ ਤਰ੍ਹਾਂ ਹੀ ਮੇਲਾ ਮਨਾਉਂਦੀਆਂ ਰਹਿਣ ਤੇ ਇਸੇ ਤਰ੍ਹਾਂ ਹੀ ਮੇਲੇ ਲੱਗਦੇ ਰਹਿਣ। ਤੇ ਅਸੀਂ ਸਾਰਿਆਂ ਨੂੰ ਇੱਕ ਵਾਰੀ ਫਿਰ ਵਧਾਈ ਦਿੰਦੇ ਹਾਂ, ਸਾਰੀਆਂ ਭੈਣਾਂ ਨੂੰ ਇਸ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ। ਕਲੈਪ।
Subhash Mehta, Supreme Time.